ਲੁਧਿਆਣਾ ਜ਼ਿਮਨੀ ਚੋਣਾਂ ਦੇ ਵਾਸਤੇ ਬੀਜੇਪੀ ਦੇ ਵੱਲੋਂ ਵੀ ਉਮੀਦਵਾਰ ਦਾ ਐਲਾਨ ਕਰ ਦਿੱਤਾ ਗਿਆ। ਭਾਜਪਾ ਨੇ ਜੀਵਨ ਗੁਪਤਾ ਨੂੰ ਬੀਜੇਪੀ ਦਾ ਉਮੀਦਵਾਰ ਐਲਾਨਿਆ। ਤਾਂ ਲੁਧਿਆਣਾ ਦੇ ਵਿੱਚ ਜ਼ਿਮਨੀ ਚੁਣਾਵ ਹੋਣ ਜਾ ਰਹੇ ਨੇ, ਜਿਸ ਦੇ ਵਿੱਚ ਹੁਣ ਤੱਕ ਭਾਜਪਾ ਨੇ ਆਪਣਾ ਉਮੀਦਵਾਰ ਜਿਹੜਾ ਉਹ ਨਹੀਂ ਚੁਣਿਆ ਸੀ ਤੇ ਹੁਣ ਇੱਕ ਵੱਡੀ ਖਬਰ ਆ ਰਹੀ ਹੈ ਕਿ ਜੀਵਨ ਗੁਪਤਾ ਹੋਣਗੇ ਭਾਜਪਾ ਦੇ ਉਮੀਦਵਾਰ। ਲੁਧਿਆਣਾ ਵੈਸਟ ਤੋਂ ਜੀਵਨ ਗੁਪਤਾ ਨੂੰ ਬੀਜੇਪੀ ਦੇ ਵੱਲੋਂ ਟਿਕਟ ਦਿੱਤੀ ਗਈ ਹੈ। ਇਸ ਵਕਤ ਦੀ ਵੱਡੀ ਖਬਰ, ਲੁਧਿਆਣਾ ਜ਼ਿਮਨੀ ਚੋਣ ਦੇ ਲਈ ਬੀਜੇਪੀ ਦੇ ਵੱਲੋਂ ਉਮੀਦਵਾਰ ਦਾ ਐਲਾਨ ਕਰ ਦਿੱਤਾ ਗਿਆ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਉੱਨੀ ਤਰੀਕ ਨੂੰ, ਆਉਣ ਵਾਲੀ ਉੱਨੀ ਜੂਨ ਨੂੰ ਜਿਹੜੇ ਆ ਇਲੈਕਸ਼ਨ ਹੋਣ ਜਾ ਰਹੇ ਨੇ, ਜ਼ਿਮਨੀ ਚੁਣਾਵ ਹੋਣਗੇ ਲੁਧਿਆਣਾ ਦੇ ਵਿੱਚ ਅਤੇ ਤੇਈ ਜੂਨ ਨੂੰ ਨਤੀਜੇ ਜਿਹੜੇ ਨੇ ਉਹ ਘੋਸ਼ਿਤ ਕੀਤੇ ਜਾਣਗੇ। ਤਾਂ ਪੂਰੀਆਂ ਪਾਰਟੀਆਂ ਜਿਹੜੀਆਂ ਨੇ ਉਹਨਾਂ ਦੇ ਵੱਲੋਂ ਆਪਣੇ ਉਮੀਦਵਾਰ ਐਲਾਨ ਦਿੱਤੇ ਗਏ ਸੀ ਤੇ ਹੁਣ ਤੱਕ ਭਾਜਪਾ ਜਿਹੜੀ ਹੈ ਉਹ ਆਪਣਾ ਉਮੀਦਵਾਰ ਨਹੀਂ ਚੁਣ ਪਾਈ ਸੀ ਤੇ ਹੁਣ ਲੁਧਿਆਣਾ ਜ਼ਿਮਨੀ ਚੋਣਾਂ ਦੇ ਵਾਸਤੇ ਬੀਜੇਪੀ ਦੇ ਵੱਲੋਂ ਵੀ ਆਪਣਾ ਉਮੀਦਵਾਰ ਜਿਹੜਾ ਐਲਾਨ ਦਿੱਤਾ ਗਿਆ ਏ। ਤਾਂ ਟਿਕਟ ਜਿਹੜੀ ਹੈ ਉਹ ਜੀਵਨ ਗੁਪਤਾ ਨੂੰ ਦਿੱਤੀ ਗਈ ਹੈ। ਲੁਧਿਆਣਾ ਵੈਸਟ ਤੋਂ ਜੀਵਨ ਗੁਪਤਾ ਜਿਹੜੇ ਨੇ ਉਹ ਬੀਜੇਪੀ ਦੇ ਉਮੀਦਵਾਰ ਵਜੋਂ ਇਲੈਕਸ਼ਨ ਜਿਹੜੇ ਨੇ ਲੜਦੇ ਨਜ਼ਰ ਆਉਣਗੇ।